ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਗਗਨਦੀਪ ਸੇਖੋਂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਇੱਕ ਵੀਡੀਓ ਪ੍ਰੋਵਾਈਡ ਕੀਤੀ ਸੀ ਜੋ ਕਿ reasoning ਦੀ ਸੀ, Alphabet ਨੰਬਰ ਦੀ ਸੀ। ਜੇਕਰ ਉਹ ਨਹੀਂ ਦੇਖੀ ਤਾਂ ਉਸ ਨੂੰ ਦੇਖਣਾ ਨਾ ਭੁੱਲਣਾ, ਉਸ ਨੂੰ ਜ਼ਰੂਰ ਦੇਖਣਾ। ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦੇਵਾਂਗਾ, ਉਸ ਨੂੰ ਦੇਖਣਾ ਜ਼ਰੂਰ ਦੋਸਤੋ, ਕਿਉਂਕਿ Alphabet ਦੇ ਜਿੰਨੇ ਵੀ ਕੁਐਸਚਨ ਆਉਂਦੇ ਹਨ ਸਾਰੇ ਨੰਬਰ ਬੇਸਡ ਹੁੰਦੇ ਹਨ। ਤਾਂ ਦੋਸਤੋ, ਉਹ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਬੈਨੀਫੀਸ਼ੀਅਲ ਵੀਡੀਓ ਹੈ ਅਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ, ਕਿਉਂਕਿ ਜਿੰਨੀਆਂ ਵੀ ਮੈਂ ਵੀਡੀਓਜ਼ ਅਪਲੋਡ ਕਰਦਾ ਹਾਂ ਚੈਨਲ ਤੇ, ਸਾਰੀਆਂ ਦੇ ਵਿੱਚ ਕੰਟੈਂਟ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ ਅਤੇ ਕੰਟੈਂਟ ਉਹੀ ਹੁੰਦਾ ਹੈ ਜੋ ਕਿ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਜੋ ਆਪਾਂ ਬਣਾਉਣ ਜਾ ਰਹੇ ਹਾਂ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਤੁਸੀਂ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਨਾਲ ਬੈਲ ਆਈਕਨ ਬਣਿਆ ਹੋਇਆ ਹੈ ਉਸ ਨੂੰ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਦੋਸਤੋ, ਤਾਂ ਜੋ ਸਾਰਿਆਂ ਤੱਕ ਇਹ ਵੀਡੀਓ ਚਲੀ ਜਾਵੇ ਜੋ ਕੋਚਿੰਗ ਨਹੀਂ ਲੈ ਸਕਦੇ। ਕਮੈਂਟ ਕਰਨਾ, ਕਮੈਂਟ ਕਰਕੇ ਆਪਣੇ ਸੁਝਾਅ ਦੱਸਣਾ ਅਤੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਕਿਉਂਕਿ ਲਾਈਕ ਕਰਨ ਦੇ ਨਾਲ ਮੈਂ ਮੋਟੀਵੇਟ ਹੋ ਜਾਂਦਾ ਹਾਂ ਅਤੇ ਤੁਹਾਨੂੰ ਹੋਰ ਵੀ ਜ਼ਿਆਦਾ ਵੀਡੀਓਜ਼ ਹਨ ਜੋ ਵਧੀਆ ਵਧੀਆ ਪ੍ਰੋਵਾਈਡ ਕਰ ਸਕਾਂਗਾ। ਤਾਂ ਦੋਸਤੋ, ਅੱਜ ਆਪਾਂ ਗੱਲ ਓਨਲੀ ਕਰਨੀ ਹੈ ਜੋ ਕਿ ਆਪੋਜ਼ਿਟ ਦੀ ਗੱਲ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਪਾ ਲੈਂਦੇ ਹਾਂ ਇੱਥੇ ਉਸੇ ਤਰ੍ਹਾਂ Alphabet ਪਾ ਲੈਂਦੇ ਹਾਂ, A B C D E F G H I J K L M। ਤੁਹਾਨੂੰ ਦੱਸਿਆ ਸੀ ਕਿ ਆਪਣੇ ਟੋਟਲ Alphabet ਕਿੰਨੇ ਹਨ? 26 ਹਨ। ਤਾਂ 26 ਦੇ ਵਿੱਚੋਂ 13 Alphabet ਅਸੀਂ ਇਸ ਤਰ੍ਹਾਂ ਰੱਖ ਲਏ। ਫਿਰ ਇਸ ਤੋਂ ਮਗਰੋਂ ਅਸੀਂ ਘਰ ਤੋਂ ਅਸੀਂ ਦਫ਼ਤਰ ਤੱਕ ਆ ਗਏ। ਹੁਣ ਦਫ਼ਤਰ ਤੋਂ ਅਸੀਂ ਪਿੱਛੇ ਵੱਲ ਨੂੰ ਘਰੇ ਜਾਣਾ ਹੈ, ਤਾਂ N O P Q R S T U V W X Y Z। ਤਾਂ ਦੋਸਤੋ, ਇਹ ਜੋ ਸੀਕੁਐਂਸ ਬਣੀ ਹੈ ਇਹ ਕੀ ਬਣੀ ਹੈ? ਸਾਡੀ ਆਪੋਜ਼ਿਟ ਨੰਬਰ ਦੀ ਬਣੀ ਹੈ। ਮਤਲਬ ਕੀ ਹੈ, ਇਹ ਸਾਡੇ ਆਪੋਜ਼ਿਟ ਨੰਬਰ ਹਨ ਜਿਨ੍ਹਾਂ ਨੂੰ ਅਸੀਂ ਆਪੋਜ਼ਿਟ ਨੰਬਰ ਬੋਲਦੇ ਹਾਂ, ਤਾਂ Opposite Alphabet ਕਹਿ ਸਕਦੇ ਹਾਂ ਇਸ ਨੂੰ ਅਸੀਂ। ਇਸ ਦੀ ਕੀ ਹੈ, ਇਹ ਸੀਕੁਐਂਸ ਬਣ ਗਈ ਹੈ। ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਦੱਸਿਆ ਜਾਂਦਾ ਹੈ ਕਿ A the number 1 ਹੁੰਦਾ ਹੈ, Z ਦਾ ਨੰਬਰ 26 ਹੁੰਦਾ ਹੈ। ਦੋਨਾਂ ਨੂੰ ਜੋੜ ਕੇ Trick ਬਣਾਈ ਜਾਂਦੀ ਹੈ ਦੋਸਤੋ, ਤਾਂ ਉਹ ਕੀ ਹੁੰਦਾ ਹੈ? 27 ਕੀ ਹੈ, ਇੱਕ Trick ਬਣਾ ਦਿੱਤੀ ਜਾਂਦੀ ਹੈ। ਤਾਂ ਜਿਸ ਦਾ ਵੀ ਤੁਹਾਨੂੰ Alphabet ਦਾ ਨੰਬਰ ਯਾਦ ਹੋਣਾ ਚਾਹੀਦਾ ਇਸ ਦੇ ਲਈ। ਜੇਕਰ ਆਪੋਜ਼ਿਟ ਕੱਢਣਾ ਹੈ ਤਾਂ 27 ਦੇ ਵਿੱਚੋਂ ਅਸੀਂ ਉਸ ਨੂੰ ਘਟਾ ਦੇਵਾਂਗੇ। ਜੇਕਰ 27 ਹੈ ਤੇ ਜੇਕਰ ਅਸੀਂ I ਦਾ ਸਾਨੂੰ ਪਤਾ ਹੈ 9 ਹੈ, ਇਸ ਦਾ ਆਪੋਜ਼ਿਟ ਕੱਢਣਾ ਹੈ ਤਾਂ 8 ਆ ਗਿਆ 18, ਮਤਲਬ ਕੀ ਆ I the opposite ਕੀ ਹੋਊਗਾ?
ਹਮੇਸ਼ਾ ਹੀ R ਹੋਊਗਾ। ਤਾਂ ਇਹ ਸੀ ਦੋਸਤੋ ਟ੍ਰਿਕ, ਬਟ ਅਸੀਂ ਇਹ ਨਹੀਂ ਕਰਨੀ। ਕਿਸ ਤਰ੍ਹਾਂ ਕਰਨੀ ਹੈ? ਅਸੀਂ 27 ਦੇ ਵਿੱਚੋਂ ਮਾਈਨਸ ਨਹੀਂ ਕਰਨਾ। ਮੈਂ ਤੁਹਾਨੂੰ ਦੱਸਿਆ ਹੈ ਕਿ ਮੈਂ ਜਦੋਂ ਵੀ ਕੋਈ ਵੀਡੀਓ ਲੈ ਕੇ ਆਉਣਾ ਹਾਂ, ਇੱਕ ਧਮਾਕਾ ਹੁੰਦਾ ਹੈ। ਦੋਸਤੋ, ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ, ਸ਼ੇਅਰ ਇੰਨੀ ਜ਼ਿਆਦਾ ਕਰਨਾ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਸਕੇ। ਤਾਂ ਦੇਖੋ ਹੁਣ ਇਸ ਦੇ ਵਿੱਚ ਦੋਸਤੋ ਦੇਖੋ 13 Alphabet ਆਪਾਂ ਇਸ ਤਰ੍ਹਾਂ ਲਿਖ ਲਏ ਸਨ ਅਤੇ 13 ਕੀ ਹੈ, ਇੱਥੋਂ ਬੈਕ ਚੱਲ ਪਏ ਸੀ, ਇੱਥੋਂ ਥੱਲੇ ਵੱਲ ਆਏ ਸੀ, ਇੱਥੋਂ ਅਸੀਂ ਤਾਂਹ ਵੱਲ ਨੂੰ ਚਲੇ ਗਏ ਤਾਂ ਇੱਥੇ ਤੱਕ ਆ ਗਏ, ਆਪੋਜ਼ਿਟ ਬਣ ਕੇ। ਹੁਣ ਇਹਨਾਂ ਨੂੰ ਯਾਦ ਕਿਵੇਂ ਕਰੀਏ? ਪੇਪਰ ਦੇ ਵਿੱਚ ਕੁਐਸਚਨ ਆ ਜਾਊਗਾ ਤੁਹਾਨੂੰ ਕਿ A X Y B ਬਰਾਬਰ ਕੀ ਹੋਵੇਗਾ? Z C B ਤੇ Y ਹੋਵੇਗਾ। ਤਾਂ ਅਸੀਂ ਦੱਸਣਾ ਹੋਵੇਗਾ ਦੋਸਤੋ ਉੱਥੇ ਮੀਨਿੰਗ ਕਿਸ ਦਾ, C ਦਾ, R P ਤੇ Q ਬਰਾਬਰ ਕੀ ਹੋਵੇਗਾ। ਇਹ ਕੀ ਹੈ ਸਾਡਾ ਕੁਐਸਚਨ ਆਵੇਗਾ। ਤਾਂ ਇੱਥੇ ਕੀ ਕਰਨਾ ਹੈ? ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਆਪੋਜ਼ਿਟ ਯਾਦ ਹੋਣੇ ਚਾਹੀਦੇ ਹਨ, ਇਹ ਤਾਂ ਸਾਡੇ ਲਈ ਕੁਝ ਵੀ ਨਹੀਂ ਹੈ। ਤਾਂ ਦੇਖੋ ਦੋਸਤੋ, ਇੱਥੇ ਕੀ ਪਾਇਆ ਹੋਇਆ ਹੈ? A ਤੇ ਬਾਅਦ ਕੀ ਹੈ? Z ਹੈ। ਤਾਂ A ਤੋਂ ਬਾਅਦ ਕੀ ਹੈ? Z ਆ ਰਿਹਾ ਹੈ, ਮਤਲਬ ਕੀ ਹੈ? ਆਪੋਜ਼ਿਟ ਚੱਲ ਰਿਹਾ ਹੈ। X ਤੋਂ ਮਤਲਬ ਕੀ ਹੈ? X ਆ, ਤਾਂ C ਦਿੱਤਾ ਹੋਇਆ ਹੈ, C ਲਿਖ ਦਿੱਤਾ। ਬਟ ਦੋਸਤੋ Y B ਆ, ਤਾਂ ਇੱਥੇ ਕੀ ਹੈ? BY ਆ ਗਿਆ, ਆਪੋਜ਼ਿਟ ਚੱਲ ਰਹੇ ਹਨ। ਤਾਂ ਜੋ ਸੰਬੰਧ ਇਹਨਾਂ ਵਿੱਚ ਹੈ ਉਹੀ ਅਸੀਂ ਇੱਥੇ ਲਿਖਾਂਗੇ। ਕਿਸ ਤਰ੍ਹਾਂ ਲਿਖਾਂਗੇ? ਪੇਪਰ ਦੇ ਵਿੱਚ ਆ ਗਿਆ ਤਾਂ ਸੈਕਿੰਡ ਵਾਲਾ ਸਮ ਹੋਵੇਗਾ, ਬਟ ਅਸੀਂ ਕੀ ਹੈ 10 ਜਾਂ 8 ਸੈਕਿੰਡ, 8 ਮਿੰਟ ਅਸੀਂ ਆਰਾਮ ਦੇ ਨਾਲ ਲਗਾ ਦਿੰਦੇ ਹਾਂ ਇਹੋ ਜਿਹੇ ਸਵਾਲਾਂ ਦੇ ਵਿੱਚ। ਕਈ ਵਾਰ ਤਾਂ ਸਾਨੂੰ ਉੱਥੇ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੇ ਪੁੱਛਿਆ ਕੀ ਹੈ। ਤਾਂ ਦੇਖੋ ਦੋਸਤੋ, ਹੁਣ ਆ ਗਈ ਗੱਲ ਟ੍ਰਿਕ ਦੀ। ਤਾਂ ਇਹ ਕੀ ਹੈ ਤੁਹਾਡੀ ਟ੍ਰਿਕ ਹੈ, ਕਿਹੜੀ ਹੈ? ਦੇਖੋ AZ ਨੂੰ ਅਸੀਂ ਲਿਖਾਂਗੇ ਅੱਜ, BY ਨੂੰ ਬਾਈਕ, ਕਰਕਸ। ਦੇਖੋ ਇਹਨਾਂ ਦੇ ਵਿੱਚ ਹੀ ਛੁਪੇ ਹੋਏ ਹਨ, ਅੱਜ ਦੇ ਵਿੱਚ A ਤੇ Z ਛੁਪਿਆ ਹੋਇਆ ਹੈ, BY bike, CX crux. ਫਿਰ ਕੀ ਆ ਗਿਆ ਸਾਡਾ? Disney world, Disney world. ਫਿਰ ਆ ਗਿਆ ਸਾਡਾ, ਹੁਣ ਦੇਖੋ ਇੱਥੇ ਅਸੀਂ ਇੰਗਲਿਸ਼ ਚ ਪਾ ਦਿੱਤਾ। ਕਿਉਂ ਪਾਇਆ? ਕਿਉਂਕਿ ਸਾਨੂੰ E ਤੇ V ਹੀ ਚਾਹੀਦੇ ਹਨ, ਸੋ ਇਸ ਕਰਕੇ ਅਸੀਂ ਈਵਨਿੰਗ ਪਾ ਦਿੱਤਾ। ਉਸ ਤੋਂ ਅੱਗੇ FU ਹੈ, ਇਸ ਨੂੰ ਅਸੀਂ ਫਿਊ ਲਿਖ ਦਿੰਦੇ ਹਾਂ। ਇਸ ਨੂੰ ਅਸੀਂ GT ਦਾ GT ਪਾ ਦਿੱਤਾ, ਮਗਰ ਕੀ ਪਾ ਦਿੰਦੇ ਹਾਂ? ਰੂਟ ਪਾ ਦਿੰਦੇ ਹਾਂ। ਇੱਥੇ ਕੀ ਪਾ ਦਿੰਦੇ ਹਾਂ ਅਸੀਂ? ਪੰਜਾਬੀ 'ਚ ਹੱਸ ਪਾ ਦਿੰਦੇ ਹਾਂ। IR ਦਾ ਮਤਲਬ ਕੀ ਅਸੀਂ ਪਾਤਾ? ਆਇਰਨ ਪਾ ਦਿੰਦੇ ਹਾਂ। JQ ਦਾ ਮਤਲਬ ਜਕਾਰਤਾ ਹੋ ਗਿਆ ਦੋਸਤੋ, ਜਕਾਰਤਾ। KP ਦਾ ਜਿਹੜਾ ਹੋ ਗਿਆ ਸਾਡੀ ਟ੍ਰਿਕ ਹੈ ਹੁਣ KPS Gill, ਜੋ ਕਿ ਸਾਡਾ ਬਹੁਤ ਫੇਮਸ ਹੋਇਆ ਹੈ ਪੰਜਾਬ ਦੇ ਵਿੱਚ। LO ਨੂੰ ਅਸੀਂ ਲਿਖਾਂਗੇ ਲੋ ਤੇ MN ਨੂੰ ਲਿਖਾਂਗੇ ਮੈਨ।
ਇਹ ਵੱਡੇ ਕਿਉਂ ਪਏ ਹਨ? ਕਿਉਂਕਿ ਇਹੀ ਤਾਂ ਸਾਡੇ ਕੀਵਰਡ ਹਨ, ਤਾਂ ਇਹਨਾਂ ਨੂੰ ਤਾਂ ਅਸੀਂ ਦੇਖਣਾ ਹੈ ਦੋਸਤੋ। ਤਾਂ ਦੇਖੋ, ਹੁਣ ਇੱਥੇ ਇੱਕ ਸਟੋਰੀ ਚੱਲ ਰਹੀ ਹੈ, ਤੁਸੀਂ ਇਸ ਚੀਜ਼ ਨੂੰ ਇੰਨਾ ਹੀ ਰੱਖਣਾ ਹੈ ਕਿ ਤੁਹਾਨੂੰ ਪਤਾ ਲੱਗ ਸਕੇ। ਬਾਕੀ ਜੋ ਚੀਜ਼ ਹੈ ਇਹ ਤਾਂ ਕੀ ਆ ਗਿਆ, ਸਾਡਾ ਪ੍ਰੈਕਟਿਸ ਵਾਲਾ ਪਾਸਾ ਆ ਗਿਆ। ਤਾਂ ਦੇਖੋ ਦੋਸਤੋ, ਇੱਥੇ ਦੇਖੋ ਸਟੋਰੀ ਇਸ ਦੀ ਕੀ ਬਣ ਰਹੀ ਹੈ। ਅੱਜ ਮੈਂ ਬਾਈਕ ਤੇ ਗਿਆ, ਬਾਈਕ ਤੇ ਗਿਆ ਤਾਂ ਬਾਈਕ ਦਾ ਨਾਮ ਹੋਵੇਗਾ ਉਹ ਸੀ ਕਰਕਸ। ਕਰਕਸ ਤੇ ਜਦੋਂ ਮੈਂ ਗਿਆ ਤਾਂ ਕਿੱਥੇ ਗਿਆ? ਡਿਜ਼ਨੀ ਵਰਲਡ ਘੁੰਮਣ ਗਿਆ, ਬੱਚਿਆਂ ਨੂੰ ਲੈ ਕੇ ਘੁਮਾਉਣ ਵਾਲੀ ਜਗ੍ਹਾ ਹੈ। ਤਾਂ ਕਦੋਂ ਗਿਆ? ਈਵਨਿੰਗ ਟਾਈਮ ਗਿਆ, ਸ਼ਾਮ ਨੂੰ ਗਿਆ। ਤੁਸੀਂ ਸ਼ਾਮ ਨਹੀਂ ਕਹਿਣਾ, ਤੁਸੀਂ ਈਵਨਿੰਗ ਹੀ ਕਹਿਣਾ ਹੈ। ਤੇ ਈਵਨਿੰਗ ਟਾਈਮ ਗਿਆ, ਥੱਲੇ ਕੀ ਹੈ? ਫਿਊਲ ਪਾਇਆ ਹੋਇਆ ਹੈ। ਤਾਂ ਬਾਈਕ ਕਰਕਸ ਦੇ ਵਿੱਚ ਕੀ ਹੈ? ਫਿਊਲ ਪੈਂਦਾ ਹੈ ਅਤੇ ਪੰਪ ਹਮੇਸ਼ਾ ਕਿੱਥੇ ਹੁੰਦੇ ਹਨ? ਜੀਟੀ ਰੋਡ ਤੇ ਹੁੰਦੇ ਹਨ। ਤਾਂ ਬਾਈਕ ਦੇ ਵਿੱਚ ਫਿਊਲ ਪਵਾਇਆ, ਫਿਰ ਕਿੱਥੋਂ ਪਵਾਇਆ ਸੀ? ਜੀਟੀ ਰੋਡ ਤੋਂ ਪਵਾਇਆ, ਜਾਂ ਫਿਊਲ ਪਵਾ ਕੇ ਕਿੱਥੇ ਹੋ ਗਿਆ? ਜੀਟੀ ਰੋਡ ਤੇ ਚੜ੍ਹ ਗਿਆ। ਤਾਂ ਉਹ ਕੀ ਹੋਣ ਲੱਗ ਗਿਆ? ਹੱਸਣ ਲੱਗ ਗਿਆ, ਕਿਉਂਕਿ ਉਸਦਾ ਜੋ ਬਾਈਕ ਸੀ ਉਹ ਖਟਾਰਾ ਮੋਟਰਸਾਈਕਲ ਸੀ ਤੇ ਉਸ ਨੂੰ ਹਾਸਾ ਆਉਣ ਲੱਗ ਗਿਆ ਕਿ ਮੇਰਾ ਬਾਈਕ ਜੀਟੀ ਰੋਡ ਤੇ ਚੜ੍ਹ ਗਿਆ। ਅੱਗੇ ਹੈ ਆਇਰਨ। ਆਇਰਨ ਦਾ ਮਤਲਬ ਹੈ ਦੋਸਤੋ ਲੋਹਾ। ਤਾਂ ਬਾਈਕ ਜੋ ਹੁੰਦੀ ਹੈ ਪਲਾਸਟਿਕ ਦੀ ਨਹੀਂ ਹੁੰਦੀ, ਤਾਂ ਉਹ ਲੋਹੇ ਦੀ ਹੁੰਦੀ ਹੈ। ਤਾਂ ਆਇਰਨ ਯਾਦ ਰੱਖਣਾ ਹੈ। ਉਹ ਜਦੋਂ ਹੱਸਣ ਲੱਗ ਗਿਆ ਸੀ ਤਾਂ ਹੱਸਦਾ ਹੱਸਦਾ ਉਹ ਕਿੱਥੇ ਪਹੁੰਚ ਗਿਆ ਸੀ? ਜਕਾਰਤਾ ਪਹੁੰਚ ਗਿਆ। ਜਕਾਰਤਾ ਸਾਡਾ ਕੀ ਹੈ? ਦੇਸ਼ ਦਾ ਨਾਮ ਹੈ। ਤਾਂ ਜਕਾਰਤਾ ਚਲਾ ਗਿਆ ਦੋਸਤੋ। ਜਕਾਰਤਾ ਤੋਂ ਬਾਅਦ ਉੱਥੋਂ ਦੇ ਲੋਕਾਂ ਦਾ ਜੋ ਬੋਲਚਾਲ ਸੀ ਵਧੀਆ ਨਹੀਂ ਲੱਗੀ, ਰਹਿਣ ਸਹਿਣ ਵਧੀਆ ਨਹੀਂ ਲੱਗਿਆ, ਤਾਂ ਉਹ ਕਿੱਥੇ ਆ ਗਿਆ ਫਿਰ? ਪੰਜਾਬ ਮੁੜਿਆ ਆ KPS Gill ਦੇ ਘਰੇ। KPS Gill ਦੇ ਘਰੇ ਜਦੋਂ ਆਇਆ ਤਾਂ ਉਸਨੇ ਦੇਖਿਆ ਕਿ ਉਸਦਾ ਬਾਈਕ ਜੋ ਕਰਕਸ ਸੀ, ਫਿਊਲ ਪਾਇਆ ਹੋਇਆ ਸੀ, ਉਹ ਕੀ ਹੋ ਗਿਆ ਸੀ? ਲੋ ਹੋ ਗਿਆ ਸੀ। ਤੇ ਜਦੋਂ ਲੋ ਹੋ ਗਿਆ, ਉਸਨੇ ਦੇਖਣਾ ਚਾਹਿਆ ਤਾਂ ਹੈਲਮਟ ਲਾਇਆ ਤਾਂ ਪਤਾ ਕੀ ਲੱਗਿਆ ਕਿ ਉਹ ਮੈਨ ਸੀ। ਤਾਂ ਦੱਸੋ ਸਭ ਤੋਂ ਪਹਿਲਾਂ ਦੋਸਤੋ ਇਹ ਟ੍ਰਿਕ ਕਿਵੇਂ ਲੱਗੀ? ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਤਾਂ ਦੇਖੋ, ਅੱਜ ਮੈਂ ਬਾਈਕ ਤੇ ਗਿਆ, ਕਰਕਸ ਤੇ ਗਿਆ, ਕਿੱਥੇ ਗਿਆ ਸੀ? ਡਿਜ਼ਨੀ ਵਰਲਡ ਘੁਮਾਉਣ ਵਾਲੀ ਜਗ੍ਹਾ ਹੈ। ਤਾਂ ਡਿਜ਼ਨੀ ਵਰਲਡ ਦੀ ਦਾ ਵੀ ਡਬਲਯੂ ਵੀ ਯਾਦ ਹੋ ਜਾਵੇਗਾ, ਡਬਲਯੂ ਆ ਗਿਆ ਤਾਂ ਡਿਜ਼ਨੀ ਵਰਲਡ ਬੋਲ ਦਿਓ, ਡੀ ਵੀ ਆ ਗਿਆ, ਠੀਕ ਹੈ। ਇਹ ਕੀ ਆ ਗਿਆ? ਈਵਨਿੰਗ ਟਾਈਮ ਗਿਆ, ਫਿਊਲ ਪਵਾਇਆ ਬਾਈਕ ਦੇ ਵਿੱਚ, ਜੀਟੀ ਰੋਡ ਤੇ ਚੜ੍ਹ ਗਿਆ ਮੋਟਰਸਾਈਕਲ, ਹੱਸਣ ਲੱਗ ਪਿਆ। ਆਇਰਨ ਦਾ ਬਣਿਆ ਹੁੰਦਾ ਹੈ ਮੋਟਰਸਾਈਕਲ, ਮਤਲਬ ਕੀ ਹੈ? ਲੋਹੇ ਦਾ। ਜਕਾਰਤਾ ਪਹੁੰਚ ਗਿਆ, ਜਕਾਰਤਾ ਤੋਂ ਕੀ ਹੈ ਉਹ ਵਾਪਸ ਆ ਗਿਆ ਪੰਜਾਬ KPS Gill ਦੇ ਘਰੇ। KPS Gill ਤੋਂ ਕੀ ਹੋ ਗਿਆ? ਬਾਈਕ 'ਚ ਜਿਹੜਾ ਤੇਲ ਪਵਾਇਆ ਹੋਇਆ, ਫਿਊਲ ਪਵਾਇਆ ਹੋਇਆ ਸੀ, ਉਹ ਲੋ ਹੋ ਗਿਆ। ਲੋ ਹੋਣ ਤੋਂ ਬਾਅਦ ਸਾਨੂੰ ਕੀ ਪਤਾ ਲੱਗਿਆ ਕਿ ਬਾਈਕ ਸੀ ਜੋ ਚਲਾ ਰਿਹਾ ਸੀ ਉਹ ਮੈਨ ਚਲਾ ਰਿਹਾ ਸੀ। ਤਾਂ ਇਹ ਸੀ ਇੱਕ ਮਿੰਨੀ ਸਟੋਰੀ, ਮਿੰਨੀ ਸਟੋਰੀ ਸੀ ਜਿਸ ਨੂੰ ਅਸੀਂ ਕੀ ਹੈ ਫਨੀ ਸਟੋਰੀ ਕਹਿ ਸਕਦੇ ਹਾਂ। ਤਾਂ ਦੋਸਤੋ ਇਸ ਤਰ੍ਹਾਂ ਯਾਦ ਕਰੀਦੀਆਂ ਹਨ, ਕੋਈ ਵੀ ਟ੍ਰਿਕਸ ਹੁੰਦੀਆਂ ਹਨ ਜੋ ਕਿ ਸਾਨੂੰ ਵਧੀਆ ਯਾਦ ਹੋ ਸਕਣ, ਨਾ ਕਿ ਉਹੋ ਜਿਹੀ ਟ੍ਰਿਕ ਕਰਨੀ ਹੈ ਜੋ ਸਾਨੂੰ ਯਾਦ ਹੀ ਨਾ ਹੋ ਸਕੇ। ਜੇਕਰ ਯਾਦ ਹੀ ਕਰ ਲਿਆ ਫਿਰ ਤਾਂ ਅਸੀਂ ਕੀ ਹੈ ਉਸਦਾ ਫਾਰਮੂਲਾ ਯਾਦ ਕਰ ਲੈਂਦੇ ਹਾਂ, ਤਾਂ ਉਸ ਨੂੰ ਅਸੀਂ ਟ੍ਰਿਕ ਨਹੀਂ ਕਹਿ ਸਕਦੇ, ਕਿਉਂਕਿ ਐਗਜ਼ਾਮ ਦੇ ਵਿੱਚ ਦੋਸਤੋ ਜੋ ਕੁਐਸਚਨ ਪੁੱਛੇ ਜਾਂਦੇ ਹਨ ਉਹ ਟ੍ਰਿਕੀ ਕੁਐਸਚਨ ਹੁੰਦੇ ਹਨ। ਬਟ ਜੇਕਰ ਟ੍ਰਿਕ ਆਉਂਦੀ ਹੈ ਇੱਕ ਤੇ ਉੱਥੇ ਉਹਨਾਂ ਨੇ ਸੱਤਵੀਂ ਅੱਠਵੀਂ ਟ੍ਰਿਕ ਵਾਲਾ ਕੁਐਸਚਨ ਪੁੱਛ ਲਿਆ, ਉਹ ਸਾਨੂੰ ਨਹੀਂ ਆਉਣੀ, ਤਾਂ ਕੀ ਹੈ ਸਾਨੂੰ ਟ੍ਰਿਕ ਇਸ ਤਰ੍ਹਾਂ ਦੀ ਪਤਾ ਹੋਣੀ ਚਾਹੀਦੀ ਹੈ ਜੋ ਸਾਰੇ ਹੀ ਪੇਪਰਾਂ ਦੇ ਵਿੱਚ ਇੰਪਲੀਮੈਂਟ ਹੋ ਸਕੇ, ਲਾਗੂ ਹੋ ਸਕੇ। ਤਾਂ ਦੋਸਤੋ ਇਹ ਸੀ ਇੱਕ ਆਪੋਜ਼ਿਟ ਸੀਰੀਜ਼। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪੋਜ਼ਿਟ ਸਾਨੂੰ ਪਤਾ ਕਿਵੇਂ ਲੱਗੂਗਾ। ਤਾਂ ਦੇਖੋ ਦੋਸਤੋ, ਜਦੋਂ ਵੀ ਅਸੀਂ ਪ੍ਰੈਕਟਿਸ ਸੈੱਟ ਲਾਉਣਾ ਹੈ ਪ੍ਰੈਕਟਿਸ ਸੈੱਟ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜੋ ਅਸੀਂ ਦੇਖਣਾ ਹੈ, ਸਭ ਤੋਂ ਪਹਿਲਾਂ ਅਸੀਂ ਆਪੋਜ਼ਿਟ ਨੰਬਰ ਨੂੰ ਦੇਖਣਾ ਹੈ। ਉਸ ਤੋਂ ਮਗਰੋਂ ਮਤਲਬ ਕੀ ਹੈ, Alphabet ਦਾ ਆਪੋਜ਼ਿਟ ਦੇਖਣਾ ਹੈ ਵੀ ਆਪੋਜ਼ਿਟ ਹੈ ਕਿ ਨਹੀਂ। ਜੇਕਰ ਨਹੀਂ ਹੈ ਤਾਂ ਫਿਰ ਅਸੀਂ ਨੰਬਰ ਤੇ ਆਉਣਾ ਹੈ। ਐਵੇਂ ਨਹੀਂ ਕਿ ਸਿੱਧਾ ਹੀ ਨੰਬਰ ਲਾਉਣ ਲੱਗ ਜਾਓ ਤੇ ਤੁਹਾਡਾ ਕੀ ਹੈ, ਟਾਈਮ ਖਰਾਬ ਹੋਵੇ। ਤਾਂ ਦੇਖੋ ਦੋਸਤੋ, ਹੁਣ ਜੋ ਸਵਾਲ ਆਉਂਦੇ ਹਨ ਉਹ ਇਸ ਲੈਵਲ ਦੇ ਹੁੰਦੇ ਹਨ ਕਿ ਕੁਐਸਚਨ ਪੁੱਛੂਗਾ ਉਹ AXYB ZCBY CRPQ। ਤਾਂ ਉਸ ਤੋਂ ਮਗਰੋਂ ਮੈਂ ਤੁਹਾਨੂੰ ਕੀ ਹੈ, ਇੱਕ ਵੀਡੀਓ ਦੇ ਵਿੱਚ ਪ੍ਰੈਕਟਿਸ ਸੈੱਟ ਹੀ ਲਗਾਵਾਂਗਾ, ਜੋ ਕਿ ਤੁਸੀਂ ਕਮੈਂਟ ਬਾਕਸ ਵਿੱਚ ਦੱਸਣੇ ਹੋਣਗੇ ਕਿ ਇਹਨਾਂ ਦਾ ਆਨਸਰ ਕੀ ਕੀ ਹੋ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਦੇਖੋ, ਆਹ ਦੋ ਬਿੰਦੀਆਂ ਦਾ ਮਤਲਬ ਹੁੰਦਾ ਹੈ ਕਿ ਸੰਬੰਧ, ਜੋ ਕਿ ਇਸ ਦਾ ਇਸ ਨਾਲ ਸੰਬੰਧ ਹੈ, ਉਹੀ 2 ਤੇ 2 4 ਬਿੰਦੀਆਂ ਆ ਗਈਆਂ, ਮਤਲਬ ਕੀ ਹੈ, ਇਸ ਦਾ ਮਤਲਬ ਬਰੋਬਰ ਹੋ ਗਿਆ, ਉਹੀ ਇਸ ਦਾ ਇਸ ਨਾਲ ਸੰਬੰਧ ਹੋਵੇਗਾ। ਤੁਹਾਨੂੰ ਮੈਂ ਦੱਸਿਆ ਹੈ ਕੀ ਹੈ, ਟ੍ਰਿਕੀ ਵੇ ਦੇ ਨਾਲ ਕਰਨਾ ਹੈ। ਅਸੀਂ A the opposite ਦੇਖਣਾ ਹੈ, ਕੀ ਹੁੰਦਾ ਹੈ, ਅੱਜ। ਅੱਜ ਬੋਲਿਆ ਤਾਂ Z ਆ ਗਿਆ, Z ਲਿਖ ਦਿੱਤਾ। X ਆ ਗਿਆ ਤਾਂ ਅਸੀਂ ਬਾਈਕ ਦਾ ਨਾਮ ਲੈ ਲਿਆ ਕਰਕਸ, ਤਾਂ C ਆ ਗਿਆ। Y ਆ ਗਿਆ ਤਾਂ ਕੀ ਆ ਗਿਆ, ਬਾਈਕ ਆ ਗਿਆ। B ਆ ਗਿਆ, B ਆ ਗਿਆ ਤਾਂ ਬਾਈਕ ਆ ਗਿਆ, Y ਆ ਗਿਆ। ਮਤਲਬ ਕੀ ਹੈ ਇਹ ਦੋਸਤੋ, ਕੀ ਆ ਗਈ ਸਾਡੀ ਆਪੋਜ਼ਿਟ ਸੀਰੀਜ਼ ਚੱਲ ਰਹੀ ਹੈ। ਤਾਂ ਆਪੋਜ਼ਿਟ ਦਾ ਪਤਾ ਲੱਗ ਗਿਆ ਸਾਨੂੰ, ਉਸ ਤੋਂ ਮਗਰੋਂ ਅਸੀਂ ਆਰਾਮ ਨਾਲ ਕਰ ਸਕਦੇ ਹਾਂ। ਹੁਣ ਦੇਖੋ ਦੋਸਤੋ, ਹਮੇਸ਼ਾ ਪੇਪਰ ਦੇ ਵਿੱਚ ਜੋ ਤੁਹਾਡੀ ਸਟ੍ਰੈਟਜੀ ਹੋਣੀ ਚਾਹੀਦੀ ਹੈ, ਪਹਿਲਾ ਤੇ ਅਖੀਰਲਾ ਹੀ ਪਤਾ ਹੋਣਾ। C ਦਾ ਆਪੋਜ਼ਿਟ ਜਿਹੜਾ ਹੁੰਦਾ ਹੈ X ਹੁੰਦਾ ਹੈ, ਕਿਉਂਕਿ C ਕਰਕਸ ਬੋਲਣਾ ਅਸੀਂ ਤੇ Q ਨੂੰ ਅਸੀਂ ਕੀ ਬੋਲਣਾ ਹੈ, ਜਕਾਰਤਾ, ਮਤਲਬ J। ਵਿਚਲੇ ਦੋ ਤੁਸੀਂ ਜੇ ਨਾ ਵੀ ਦੇਖੋਗੇ ਤਾਂ ਕਈ ਵਾਰ ਸਾਡਾ ਕੁਐਸਚਨ ਸੋਲਵ ਹੋ ਜਾਂਦਾ ਹੈ। ਕਿਉਂ ਹੋ ਜਾਂਦਾ ਹੈ? ਕਿਉਂਕਿ X ਤੇ J ਕੀ ਹੈ, ਇੱਕੋ ਆਪਸ਼ਨ 'ਚ ਮਿਲਣਗੇ। ਜੇ X ਦੋਵਾਂ 'ਚ ਪਈ ਹੈ ਬਟ J ਇੱਕ 'ਚ ਪਿਆ ਹੈ ਤਾਂ ਤੁਹਾਡਾ ਆਨਸਰ ਹੋ ਜਾਵੇਗਾ। ਇਸ ਨੂੰ ਕਹਿੰਦੇ ਹਾਂ ਅਸੀਂ ਸਮਾਰਟਨੈਸ ਅਪਰੋਚ। ਤਾਂ ਇਸ ਅਪਰੋਚ ਦੇ ਨਾਲ ਅਸੀਂ ਕਰਨਾ ਹੈ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਿੱਤਾ ਕਿ ਆਪੋਜ਼ਿਟ ਪਹਿਲਾਂ ਦੇਖਣਾ ਹੈ, ਨੰਬਰ ਫਿਰ ਦੇਖਣੇ ਹਨ। ਤੁਸੀਂ ਦੇਖਣ ਵੇਲੇ ਸਭ ਤੋਂ ਪਹਿਲਾਂ ਦੇਖਣਾ ਹੈ ਕਿ A ਦਾ ਜੋ Z ਹੈ ਆਪੋਜ਼ਿਟ ਹੈ। ਜੇਕਰ ਨਹੀਂ ਹੈ ਤਾਂ ਤੁਹਾਨੂੰ ਸਟਾਰਟਿੰਗ 'ਚ ਰੂਲ ਪਤਾ ਲੱਗ ਗਿਆ, ਨੰਬਰ ਚੱਲਣਗੇ। ਇਹ ਨਹੀਂ ਕਿ A ਦਾ 1 ਲਾਤਾ, ਫਿਰ X ਦਾ 24 ਲਾਤਾ, 26 ਲਾਤਾ, 2 ਲਾਤਾ, ਤਾਂ ਗਲਤ ਹੋ ਜਾਵੇਗਾ, ਉਹ ਮੈਥਡ ਗਲਤ ਹੈ। ਤਾਂ ਤੁਸੀਂ ਗਲਤ ਨਹੀਂ ਜਾਣਾ ਦੋਸਤੋ। ਤਾਂ Opposite Alphabet ਦੀ ਵੱਖਰੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਤੁਹਾਨੂੰ ਪਤਾ ਲੱਗ ਸਕੇ। ਦੋਸਤੋ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਦੇ ਵਿੱਚ ਦੱਸਣਾ, ਵਧੀਆ ਲੱਗੀ ਲਾਈਕ ਕਰਨਾ, ਨਿਊ ਵਿਊਅਰ ਹੋ ਸਬਸਕ੍ਰਾਈਬ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਇਸ ਵੀਡੀਓ ਨੂੰ, ਤਾਂ ਜੋ ਸਾਰਿਆਂ ਤੱਕ ਇਹ ਵੀਡੀਓ ਚਲੀ ਜਾਵੇ। So thanks for watching my this video. ਸਤਿ ਸ਼੍ਰੀ ਅਕਾਲ।